ਮਹਿਜ਼ 2-3 ਦਿਨ ਪਹਿਲਾਂ ਹੀ ਆਪਣੇ ਘਰ ਅਤੇ ਪਰਿਵਾਰਕ ਮੈਂਬਰਾਂ ਦੇ ਨਾਲ ਇਹ ਮੁੰਡਾ ਹੱਸਦਾ ਵਸਦਾ ਗੱਲਾਂ ਕਰ ਰਿਹਾ ਸੀ ਆਪਣੇ ਚੰਗੇ ਭਵਿੱਖ ਦੇ ਬਾਰੇ। ਉਸ ਦਾ ਕਹਿਣਾ ਸੀ ਕਿ ਉਹ ਛੇਤੀ ਹੀ ਹੁਣ ਕੈਨੇਡਾ ਜਾਵੇਗਾ ਅਤੇ ਉੱਥੋਂ ਜਾਣ ਤੋਂ ਬਾਅਦ ਪਰਿਵਾਰ ਦੇ ਹਾਲਾਤਾਂ ਨੂੰ ਹੋਰ ਵਧੀਆ ਬਣਾ ਦੇਵੇਗਾ। ਪਰ ਨਹੀਂ ਪਤਾ ਸੀ ਕਿ ਮਹਿਜ਼ 2 ਦਿਨ ਪਹਿਲਾਂ ਹੀ ਕੈਨੇਡਾ ਗਏ ਇਸ ਮੁੰਡੇ ਦੇ ਨਾਲ ਇੱਕ ਵੱਡਾ ਹਾਦਸਾ ਹੋਣਾ ਹੈ ਅਤੇ ਉਸਨੇ ਇਸ ਦੁਨੀਆ ਤੋਂ ਚਲਾ ਜਾਣਾ ਹੈ। ਨਹੀਂ ਇਹ ਪਤਾ ਸੀ ਮਾਪਿਆਂ ਨੂੰ ਕਿ ਪੁੱਤ ਦੇ ਨਾਲ ਇਹ ਆਖਰੀ ਮੁਲਾਕਾਤ ਹੈ। ਦੁਖਦ ਘਟਨਾ ਵਾਪਰਨ ਤੋਂ ਬਾਅਦ ਪਰਿਵਾਰਕ ਮੈਂਬਰ ਬੇਹੱਦ ਹੀ ਜ਼ਿਆਦਾ ਦੁੱਖ ਦੇ ਵਿੱਚ ਡੁੱਬੇ ਹੋਏ ਨੇ। ਰੋ ਰੋ ਕੇ ਪਰਿਵਾਰ ਖੁਦ ਨੂੰ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਇਹ ਸਭ ਕੁਝ ਵਾਪਰ ਚੁੱਕਿਆ ਹੈ। ਜਵਾਨ ਮੁੰਡੇ ਦੇ ਜਾਣ ਤੋਂ ਬਾਅਦ ਮਾਂ-ਬਾਪ ਬੇਸੁੱਧ ਨੇ, ਘਰ ਦੇ ਵਿੱਚ ਧੀਆਂ ਹੀ ਰਹਿ ਗਈਆਂ। ਇਕਲੌਤਾ ਪੁੱਤ ਸੀ ਇਹ ਘਰ ਦਾ ਤੇ ਉਸ ਨੂੰ ਵਿਦੇਸ਼ ਭੇਜਣ ਤੋਂ ਬਾਅਦ ਮਾਪੇ ਫੋਨ ਲਗਾਉਂਦੇ ਰਹੇ, ਪਰ ਉਸ ਦੇ ਨਾਲ ਚੰਗੀ ਤਰ੍ਹਾਂ ਗੱਲਬਾਤ ਤੱਕ ਨਹੀਂ ਹੋਈ ਕਿ ਮੁੰਡਾ ਵਿਦੇਸ਼ ਜਾਂਦੇ ਸਾਰ ਹੀ ਖਤਮ ਹੋ ਗਿਆ। ਮੁਕਤਸਰ ਦੇ ਪਿੰਡ ਗੰਦੜ ਦਾ ਹੀ ਨੌਜਵਾਨ ਕੈਨੇਡਾ ਦੇ ਵਿੱਚ ਆਪਣੀ ਜਾਨ ਗਵਾ ਬੈਠਾ ਹੈ। ਪਿੰਡ ਦੇ ਵਿੱਚ ਜਦੋਂ ਇਸ ਗੱਲ ਦਾ ਪਤਾ ਲੱਗਿਆ ਤਾਂ ਮਾਂ-ਬਾਪ ਨੂੰ ਇਸ ਗੱਲ ਤੇ ਭੋਰਾ ਯਕੀਨ ਨਹੀਂ ਹੋਇਆ। ਕੁਝ ਮਹੀਨੇ ਪਹਿਲਾਂ ਹੀ ਇਸੇ ਪਿੰਡ ਦੇ ਇਕਲੌਤੇ ਨੌਜਵਾਨ ਪੁੱਤ ਦੀ ਅਮਰੀਕਾ ਦੇ ਵਿੱਚ ਹਾਦਸੇ ਦੇ ਵਿੱਚ ਜਾਨ ਗਈ ਸੀ। ਉਸ ਦੁੱਖ ਨੂੰ ਹਾਲੇ ਇਹ ਪਿੰਡ ਵਾਸੀ ਭੁਲਾ ਨਹੀਂ ਪਾਏ ਸੀ ਤੇ ਇਹ ਦੂਜਾ ਨੌਜਵਾਨ ਮੁੰਡਾ ਪਿੰਡ ਵਾਲਿਆਂ ਨੂੰ ਛੱਡ ਕੇ ਤੁਰ ਗਿਆ। ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਕਮਲਜੀਤ ਸਿੰਘ ਪੁੱਤਰ ਅੰਗਰੇਜ਼ ਸਿੰਘ 2-3 ਸਾਲ ਪਹਿਲਾਂ ਹੀ ਕੈਨੇਡਾ ਗਿਆ ਸੀ। ਪੜ੍ਹਾਈ ਪੂਰੀ ਕਰਕੇ ਇੱਕ ਮਹੀਨਾ ਪਹਿਲਾਂ ਹੀ ਉਹ ਪਿੰਡ ਨੂੰ ਵਾਪਸ ਆਇਆ ਸੀ। ਹੁਣ 2 ਦਿਨ ਪਹਿਲਾਂ ਹੀ ਪਿੰਡ ਤੋਂ ਵਾਪਸ ਆਪਣੇ ਕੈਨੇਡਾ ਦੇ ਵਿੱਚ ਕੰਮਕਾਰ ਸ਼ੁਰੂ ਕਰਨ ਦੇ ਲਈ ਗਿਆ ਸੀ। ਕੈਨੇਡਾ ਪਹੁੰਚਦਿਆਂ ਹੀ ਉਸ ਦੇ ਨਾਲ ਇੱਕ ਵੱਡਾ ਹਾਦਸਾ ਹੋ ਗਿਆ ਤੇ ਉਸ ਦੀ ਜਾਨ ਗਈ ਹੈ। ਪਿੰਡ ਵਾਸੀਆਂ ਨੇ ਇਹ ਵੀ ਦੱਸਿਆ ਕਿ ਇਹ ਇੱਕ ਗਰੀਬ ਕਿਸਾਨ ਦਾ ਪੁੱਤ ਸੀ। 1-1.5 ਕਿੱਲਾ ਇਹਨਾਂ ਦੇ ਕੋਲ ਜ਼ਮੀਨ ਹੈ ਅਤੇ ਇਹ ਘਰ ਦਾ ਇਕਲੌਤਾ ਪੁੱਤ ਸੀ। ਜ਼ਮੀਨ ਵੇਚ ਕੇ ਹੀ ਪਿਤਾ ਨੇ ਆਪਣੇ ਇਸ ਬੱਚੇ ਨੂੰ ਬਾਹਰ ਭੇਜਿਆ ਸੀ, ਪਰ ਨਹੀਂ ਪਤਾ ਸੀ ਕਿ ਇੱਕ ਦਿਨ ਇਹੋ ਜਿਹਾ ਦਿਨ ਵੀ ਦੇਖਣਾ ਪਵੇਗਾ।
ਬਾਪੂ ਜੀ, ਕੀ ਨਾਂ ਹੈ ਤੇ
ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ।
ਕੀ ਨਾਂ ਜੀ ਬੇਟੇ ਦਾ ਜੀ ਤੇ ਜਿਹੜੀ
ਬੇਟੇ ਦਾ ਨਾਂ ਕਮਲਜੀਤ ਸਿੰਘ ਹੈ।
ਕੀ ਘਟਨਾ ਹੋਈ ਹੈ ਜਿਹੜੀ ਉੱਥੇ ਸਰ?
ਉੱਥੇ ਜੀ ਇੱਥੋਂ ਜਦੋਂ ਗਿਆ ਜੀ ਤੇ ਮੈਨੂੰ ਤਾਂ 8:30 ਵਜੇ ਮੈਂ ਫੋਨ ਲਾਇਆ ਜੀ ਉਹਨੂੰ, ਪਹਿਲਾਂ ਵੀ ਲਾਉਂਦਾ ਰਿਹਾ ਜੀ ਫੋਨ, ਤੇ ਮੈਨੂੰ 8:30 ਵਜੇ ਉਹਨੇ ਆਖਿਆ ਵੀ ਡੈਡੀ ਮੈਂ ਪਹੁੰਚ ਗਿਆ ਉੱਥੇ। ਤੇ ਉਦੋਂ ਬਾਅਦ ਉਹ ਆਂਹਦਾ ਵੀ ਮੈਨੂੰ ਮੁੰਡਾ ਲੈ ਜਾਊਗਾ ਕਿ ਉਹ ਕੰਮ ਤੇ ਗਿਆ ਸੀਗਾ ਜੀ, ਤੇ ਉਹ ਉੱਥੇ ਗਿਆ ਜੀ ਤੇ ਉਹਨੂੰ ਲੈ ਕੇ ਆ ਗਿਆ ਜੀ। ਤੇ ਉਹ ਉਹਨੂੰ ਛੱਡ ਕੇ ਜੀ ਤੇ ਇਹ ਕਮਲਜੀਤ ਗੱਡੀ ਲੈ ਕੇ ਤੇ ਆਪਦੇ ਮਤਲਬ ਕਮਰੇ ਵੱਲ ਜਾਂਦਾ ਸੀ ਤੇ ਰਾਹ 'ਚ ਹੋਟਲ ਤੇ ਕੌਫੀ ਪੀਤੀ, ਉਦੋਂ ਬਾਅਦ ਨਹੀਂ ਪਤਾ।
ਕਿੰਨਾ ਸਮਾਂ ਪਹਿਲਾਂ ਗਿਆ ਸੀ ਤੇ ਕੀ ਕੰਮ ਕਰਦਾ ਸੀ ਉੱਥੇ ਤੇ ਤੁਹਾਡਾ ਪਰਿਵਾਰ ਕੀ ਕੰਮ ਕਰਦਾ?
ਅਸੀਂ ਤਾਂ ਜੀ ਦੂਜਾ ਆਹ ਮਈਆਂ ਮੁਈਆਂ 'ਤੇ ਹੀ ਗੁਜ਼ਾਰਾ ਕਰੀ ਜਾਂਦੇ ਜੀ, ਤਿੰਨ ਚਾਰ।
ਖੇਤੀਬਾੜੀ ਕਰ।
ਹਾਂਜੀ, ਅਤੇ ਖੇਤੀ ਇੱਕ ਕਿੱਲਾ ਜੀ, ਉਹ ਠੇਕੇ ਠੁਕੇ 'ਤੇ ਦੇ ਦਿੰਦੇ ਜੀ,
ਹੂੰ
ਅੱਛਾ।
ਪਾਣੀ ਘੱਟ ਹੋਣ ਕਰਕੇ।
ਹੂੰ।
ਮੁੰਡਾ ਕੀ ਕੰਮ ਕਰਦਾ ਸੀ ਉੱਥੇ?
ਉੱਥੇ ਹੀ ਡਰਾਈਵਰੀ ਕਰਦਾ ਸੀ।
ਕਿੰਨਾ ਸਮਾਂ ਹੋ ਗਿਆ ਸੀ ਕਮਲ ਨੂੰ ਉੱਥੇ ਕੈਨੇਡਾ ਗਏ ਹੋਏ ਤੇ ਕਿਹੜੀ
3 ਸਾਲ ਹੋ ਗਏ ਜੀ, ਮੌਂਟਰੀਅਲ ਗਿਆ ਸੀ।
ਮੌਂਟਰੀਅਲ ਗਿਆ ਸੀ, ਸਟੱਡੀ ਬੇਸ ਤੇ ਗਿਆ ਸੀ?
ਹਾਂਜੀ, ਸਟੱਡੀ ਬੇਸ 'ਤੇ ਗਿਆ ਸੀ।
ਹੁਣ ਕਿੰਨਾ ਸਮਾਂ ਪਹਿਲਾਂ ਵਾਪਸ ਆਇਆ ਸੀ?
ਹੁਣ 3 ਸਾਲਾਂ ਬਾਅਦ ਹੀ ਆਇਆ ਸੀਗਾ ਜੀ, 2 ਮਹੀਨੇ ਲਾ ਕੇ ਗਿਆ ਜੀ।
ਹੂੰ। 2 ਮਹੀਨੇ ਲਾ ਕੇ ਗਿਆ।
ਹਾਂਜੀ।
ਤੁਹਾਨੂੰ ਇਸ ਦੀ ਖਬਰ ਕਦੋਂ ਪ੍ਰਾਪਤ ਹੋਈ ਹੈ ਵੀ ਉਸ ਦਾ ਨਾਲ ਆਹ ਘਟਨਾ ਵਾਪਰ ਗਈ ਹੈ?
ਸਾਨੂੰ ਤਾਂ ਜੀ ਤੜਕੇ ਪਤਾ ਲੱਗਿਆ ਜੀ। ਹਾਂਜੀ, ਕੱਲ੍ਹ ਸੁਬਹ।
ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਇਹੋ ਹੀ ਗੱਲ ਆਨੇ ਆ ਵੀ ਜੇ ਤਾਂ ਉੱਥੋਂ ਦਾ ਬਣ ਗਿਆ ਤਾਂ ਅਸੀਂ ਉੱਥੋਂ ਦਾ ਬਣਾਵਾਂਗੇ ਜੀ, ਅਤੇ ਜਾਂ ਫਿਰ ਸਾਡੀ ਡੈੱਡ ਬੋਡੀ ਇੱਥੇ ਆਵੇ ਅਤੇ ਅਸੀਂ ਉਹਦਾ ਸੰਸਕਾਰ।
ਹੂੰ ਹੂੰ।